ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਆਪਾਂ ਬਹੁਤ ਹੀ ਸੋਹਣਾ ਕੋਟਨ ਦਾ ਸੂਟ ਆਪਾਂ ਤਿਆਰ ਕਰੀ ਜਾਂਦੇ ਹਾਂ, ਦੇਖੋ। ਤੇ ਇਹ ਨਾ ਵਿੱਚ ਇਹਦੇ ਟੈਣਾ ਜਿਹੀਆਂ ਸੂਟ ਦੇ, ਤੇ ਗੁਲਾਬੀ ਇਹਦਾ ਕਲਰ ਹੈ। ਇਹ 'ਚ ਵੀਡੀਓ 'ਚ ਫਿੱਕਾ ਹੁੰਦਾ, ਤੇ ਇਹ 'ਚ ਆਪਾਂ ਤਿੰਨ ਕਲਰ ਪਾਏ ਆ, ਦੇਖੋ। ਇਹ ਗੁੱਟੀਆਂ ਨਾਲ ਆਪਾਂ ਇਹਦੀ ਕਢਾਈ ਕਰਦੇ ਹਾਂ, ਦੇਖੋ। ਆਹ ਸਾਰਾ ਜਿਹੜਾ ਆਪਾਂ ਲਿਖਿਆ ਇਹ ਇਹਦੇ ਇਸ ਕਲਰ ਨਾਲ ਲਿਖਿਆ, ਤੇ ਆਹ ਫੁੱਲ ਵੀ ਇਸੇ ਕਲਰ ਨਾਲ ਪਾਏ ਆ। ਤੇ ਇੱਕ ਆਪਾਂ ਰੈੱਡ ਲਿਆ ਜਿਹੜਾ ਆਹ ਫੁੱਲ ਪਾਇਆ, ਤੇ ਵਾਈਟ ਨਾਲ ਆਪਾਂ ਇਹ ਪਾਉਂਦੇ ਹਾਂ। ਤੇ ਜੇ ਤੁਸੀਂ ਸਾਥੋਂ ਕਿਸੇ ਨੇ ਵੀ ਤਿਆਰ ਕਰਵਾਉਣਾ ਹੋਵੇ ਇਹ ਸੂਟ, ਤਾਂ ਤੁਸੀਂ ਸਾਥੋਂ ਕਰਵਾ ਸਕਦੇ ਹੋ। ਇਹ ਆਪਾਂ ਪਹਿਲਾਂ ਤੁਹਾਨੂੰ ਚੋਬ ਦੀ ਚਿੜੀ ਵਾਲੇ 'ਤੇ ਆਹ ਦੱਸਿਆ ਵਿਆ ਡਿਜ਼ਾਈਨ। ਤੇ ਪਹਿਲਾਂ ਇੱਕ ਆਪਾਂ ਇੱਧਰ ਪਾਇਆ ਸੀਗਾ ਵਾਈਟ ਕਲਰ ਦਾ, ਇੱਥੇ ਆਪਾਂ ਇਹ ਪੂਰਾ ਕੀਤਾ ਸੀਗਾ ਦੱਬ ਚੱਕ ਤੇ ਇਹਦੀ ਆਪਾਂ ਫਿਰ ਇੱਥੋਂ ਹੀ ਬਣਾਉਣ ਲੱਗ ਗਏ ਸੀਗੇ। ਠੀਕ ਹੈ ਜੀ। ਤੇ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ ਸੂਟ। ਤੇ ਅੱਜ ਤੁਹਾਨੂੰ ਇਹ ਦੱਸਦੇ ਹਾਂ ਅਸੀਂ। ਤੇ ਜੇ ਵਿੱਚ ਜਿਹੜਾ ਖਾਲੀ ਥਾਂ ਰਹਿ ਗਿਆ, ਇੱਥੇ ਵੀ ਕੁਛ ਬਣਾਵਾਂਗੇ ਆਪਾਂ। ਇਹ ਆਪਾਂ ਚੋਬ ਦੀ ਚਿੜੀ 'ਤੇ ਦੱਸਤਾ ਸੀਗਾ ਆਹ ਵਾਲੀ ਚੀਜ਼, ਤੇ ਉਹ 'ਤੇ ਆਪਾਂ ਹੋਰ ਫੁੱਲ ਪਾਏ ਸੀ, ਆਹੀ ਪਾਏ ਸੀ ਇਕੱਲੇ ਚਾਰ, ਤੇ ਹੁਣ ਆਪਾਂ ਇਹ ਫੁੱਲ ਬਣਾਏ ਹੈ। ਜੇ ਤੁਸੀਂ ਇਸ ਤਰੀਕੇ ਨਾਲ ਕਰਵਾਉਣਾ, ਤੁਸੀਂ ਇਸ ਤਰੀਕੇ ਨਾਲ ਵੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਵੀ ਆਪਾਂ ਤੋਂ ਹੋਰ ਡਿਜ਼ਾਈਨ ਬਣਵਾਉਣਾ ਵਿੱਚ, ਜਿਹੜਾ ਅਸੀਂ ਇੱਕ ਹੋਰ ਡਿਜ਼ਾਈਨ ਬਣਾਵਾਂਗੇ ਇੱਥੇ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੁਹਾਨੂੰ ਸੂਟ ਜਦੋਂ ਬਣ ਗਿਆ ਨਾ, ਤੇ ਫਿਰ ਅਸੀਂ ਇਹ ਦੱਬ ਚੱਕ ਹੀ ਪਾਉਣੀ ਆ ਆਪਾਂ। ਥੋੜ੍ਹਾ ਜਿਹਾ ਇੱਧਰ ਉਹਨਾਂ ਹਨੇਰਾ ਪੈਂਦਾ ਸੀਗਾ, ਇਸ ਤਰ੍ਹਾਂ ਕਰਨੀ ਆ ਇਹ। ਇਹਨਾਂ ਕੱਪੜਾ ਕੋਟਨ ਦਾ ਹੈ, ਤੇ ਕੱਪੜਾ ਬਹੁਤ ਵਧੀਆ ਕੋਟਨ ਦਾ ਕੱਪੜਾ ਹੈ, ਵੀ ਪਤਲਾ ਜਿਹਾ ਸੜਿਆ ਜਿਹਾ ਕੱਪੜਾ ਨਹੀਂ ਹੈ। ਦੇਖੋ, ਬਹੁਤ ਸੋਹਣਾ ਵਧੀਆ ਪਿਓਰ ਕੋਟਨ ਦਾ ਸੂਟ ਹੈ। ਪਤਲੇ ਵਿੱਚ ਦੀ ਤਾਂ ਸੂਈ ਵੀ ਟੱਪ ਜਾਂਦੀ ਹੈ। ਤੇ ਆਪਾਂ ਛੇ ਲੜਾਂ ਨਾਲ ਜਿਹੜੇ ਆਪਾਂ ਆਹ ਫੁੱਲ ਬਣਾਉਣੇ ਆ, ਛੇ ਲੜਾਂ ਨਾਲ ਬਣਾਉਣੇ। ਜਿਹੜਾ ਆਪਾਂ ਲਿਖਿਆ ਹੋਇਆ ਚਾਰ ਲੜਾਂ ਨਾਲ ਲਿਖਿਆ ਆਪਾਂ। ਤੁਸੀਂ ਸਾਨੂੰ ਛਿੰਦੀ ਬੂਟੀ ਦੇ, ਚੋਬ ਦੀ ਚਿੜੀ ਦੇ ਇਹਦੇ ਸੂਟ ਕਰਵਾਉਣੇ ਹੋਣ, ਫੁਲਕਾਰੀਆਂ ਕਰਵਾਉਣੀਆਂ ਹੋਣ, ਆਪਾਂ ਤੋਂ ਕਰਵਾ ਸਕਦੇ ਹੋ। ਦੇਖੋ, ਹੁਣ ਆਪਾਂ ਨਾ ਜਿੱਥੇ ਸੂਈ ਕੱਢੀ ਸੀਗੀ ਪਹਿਲਾਂ ਧਾਗਾ ਵਾਲੀ, ਉੱਥੋਂ ਆਪਾਂ ਪਾ ਕੇ ਉੱਤੋਂ ਦੀ ਇਸ ਤਰ੍ਹਾਂ ਕਰ ਦੇਣਾ।
ਇਸ ਤਰ੍ਹਾਂ ਕਰ ਦੇਣਾ। ਇਹ ਜਿਵੇਂ ਆਪਾਂ ਟਰੇਸ ਕਰਾਂਗੇ, ਉਹ ਵੀ ਤੁਹਾਨੂੰ ਦੇ ਨਾਲ ਵੀਡੀਓ ਸ਼ੇਅਰ ਕਰਾਂਗੇ ਵੀ ਕਿਵੇਂ ਟਰੇਸ ਕਰਨਾ ਵਧੀਆ, ਇੱਕੋ ਜਿਹੇ ਡੱਬੇ ਬਣਨਗੇ। ਦੇਖੋ, ਥੱਲੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਸਫਾਈ। ਅਤੇ ਇਹ ਆਪਾਂ ਗੰਢ ਦਿੱਤੀ ਇੱਥੇ ਵੀ, ਕਈ ਵਾਰ ਧਾਗਾ ਟੁੱਟ ਜੇ ਤਾਂ ਫਿਰ ਉਹ ਨਹੀਂ ਹੁੰਦਾ, ਉੱਧੜਦਾ ਨਹੀਂ ਗਾ। ਅਤੇ ਆਪਾਂ ਇਹਦੇ ਵਿੱਚ ਦੀ ਟਪਾ ਕੇ ਲੈ ਜਾਣੀ ਹੈ ਇੱਥੇ ਅੱਗੇ। ਅਤੇ ਹੁਣ ਆਪਾਂ ਇੱਥੇ ਕੱਢਣੀ ਆ, ਦੇਖੋ ਸੂਈ। ਜਿੱਥੋਂ ਆਪਾਂ ਧਾਗਾ ਕੱਢਿਆ, ਉੱਥੇ ਹੀ ਆਪਾਂ ਸੂਈ ਦੁਬਾਰਾ ਪਾਵਾਂਗੇ। ਇਸ ਤਰ੍ਹਾਂ ਤੁਸੀਂ ਵੇਖ ਲੈਣਾ ਕੇ ਅਤੇ ਇਸ ਤਰ੍ਹਾਂ ਆਪਾਂ ਕੱਢ ਲੈਣਾ। ਇੱਥੇ ਆਪਾਂ ਗੰਢ ਨਹੀਂ ਪਾਵਾਂਗੇ। ਤੁਸੀਂ ਗੰਢ ਪਾਉਣੀ ਆ, ਆਪਦਾ ਸੂਟ ਤੁਸੀਂ ਘਰੇ ਤਿਆਰ ਕਰਨਾ, ਵਧੀਆ ਸੌਖੇ ਤਰੀਕੇ ਨਾਲ ਘਰੇ ਤਿਆਰ ਕਰ ਸਕਦੇ ਹੋ। ਆਹ ਜਿਹੜਾ ਆਪਾਂ ਦੇਖਿਆ, ਤੁਸੀਂ ਜਾ ਕੇ ਸਾਡੀ ਵੀਡੀਓ 'ਤੇ ਵੇਖ ਸਕਦੇ ਹੋ, ਚੋਪ ਦੀ ਚਿੜੀ ਵਾਲਾ ਵੀਡੀਓ 'ਤੇ। ਉਹਦੀ ਚੋਪ ਦੀ ਚਿੜੀ ਵੀ ਸਾਨੂੰ ਭੈਣਾਂ ਦੇ ਕਮੈਂਟ ਆਏ ਸੀਗੇ, ਸਾਨੂੰ ਟਾਈਮ ਨਹੀਂ ਮਿਲਿਆ ਹੈਗਾ, ਉਹ ਸੂਟ ਸਾਡਾ ਗਿਆ। ਅਤੇ ਹੁਣ ਤੁਹਾਨੂੰ ਹੋਰ ਕਾਸੇ 'ਤੇ ਵੀ ਫੁਲਕਾਰੀ ਬਣਾਉਣੀ ਆ, ਉਸ 'ਤੇ ਦੱਸਾਂਗੇ ਚੋਪ ਦੀ ਚਿੜੀ। ਦੇਖੋ ਇਸ ਤਰ੍ਹਾਂ। ਅਤੇ ਹੁਣ ਆਪਾਂ ਵੀ ਥੱਲੇ ਗੰਢ ਪਾਉਣੀ ਹੈ, ਇੱਥੋਂ ਹੀ ਨਹੀਂ ਆਪਾਂ ਇੱਧਰ ਲਿਜਾਣਾ। ਦੇਖੋ, ਆਪਾਂ ਗੰਢ ਪਾਵਾਂਗੇ, ਪੂਰਾ ਸਫਾਈ ਨਾਲ ਕੰਮ ਕਰਾਂਗੇ। ਅਤੇ ਸਾਨੂੰ ਪੇਂਟ ਦੇ, ਨੀਡਲ ਵਰਕ ਦੇ ਸੂਟ, ਚੋਪ ਦੀ ਚਿੜੀ ਦੇ ਵੀ ਸੂਟ ਸਾਨੂੰ ਔਡਰ ਕਰ ਸਕਦੇ ਹੋ। ਦੇਖੋ, ਇੱਥੋਂ ਆਪਾਂ ਇਹ ਕੱਢ ਲੈਣਾ, ਫਿਰ ਲੰਮਾ ਜੇ ਇੱਥੋਂ ਹੀ ਆਪਾਂ ਇੱਥੇ ਕਰਾਂਗੇ ਫਿਰ ਲੰਮਾ ਹੋ ਜਾਊਗਾ। ਠੀਕ ਹੈ ਜੀ, ਹੁਣ ਆਪਾਂ ਇੱਥੇ ਕੱਢ ਲੈਣਾ। ਦੇਖੋ, ਹੁਣ ਫਿਰ ਉਵੇਂ ਹੀ ਦੱਬ ਚੱਕ ਕੇ ਪਾਉਣੀ ਆਪਾਂ। ਇਹ ਬਣੂ ਤਾਂ ਉਵੇਂ ਹੀ ਜਿਵੇਂ ਆਪਾਂ ਇਹ ਬਣਾਇਆ। ਇਹਦਾ ਐਂ ਕੋਈ ਨਹੀਂ, ਵੱਧ ਘੱਟ ਚੱਕੇ ਜਾਣਾ, ਫਿਰ ਵੀ ਕੋਈ ਨਹੀਂ ਗਾ। ਬੱਦਲ ਹੋਏ ਪਏ, ਥੋੜ੍ਹਾ ਜਿਹਾ ਹਨੇਰਾ ਜਿਹਾ ਪੈਂਦਾ।
ਇਸ ਤਰ੍ਹਾਂ ਕੱਢ ਲੈਣਾ। ਅਤੇ ਹੁਣ ਆਪਾਂ ਉਹੀ ਇਹਨੂੰ ਕੁੰਡੀ ਤੋਪਾ ਕਹਿੰਦੇ ਆ, ਦੇਖੋ ਇਹਨੂੰ ਕੁੰਡੀ ਤੋਪੇ ਨੂੰ ਬਣਾ ਲੈਣਾ। ਇਹ ਕੁੰਡੀ ਤੋਪਾ, ਕੋਈ ਜੰਜੀਰੇ ਟਾਂਕਾ ਕਹਿੰਦਾ ਇਹਨੂੰ, ਅਸੀਂ ਇਹਨੂੰ ਕੁੰਡੀ ਤੋਪਾ ਕਹਿੰਦੇ ਹਾਂ। ਦੇਖੋ ਜਿਹੜਾ ਅਸੀਂ ਇੱਥੇ ਡਿਜ਼ਾਈਨ ਬਣਾਵਾਂਗੇ ਉਹਦੀ ਵੀਡੀਓ ਵੀ ਬਣਾਵਾਂਗੇ ਆਪਾਂ। ਇਸ ਤਰ੍ਹਾਂ ਤੁਸੀਂ ਥੱਲੇ ਲੈ ਜਾਓ, ਫਿਰ ਤੁਸੀਂ ਇੱਥੇ ਗੰਢ ਲਾ ਲਓ। ਜੇ ਕਿਸੇ ਭੈਣ ਨੇ ਇਹ ਵੀ ਸਿੱਖਣਾ ਹੋਇਆ, ਕਿਸੇ ਨੇ ਨਹੀਂ ਪਹਿਲਾਂ ਵਾਲੀ ਵੀਡੀਓ ਦੇਖੀ, ਤਾਂ ਉਹ ਵੀ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ, ਕੋਈ ਵੀ ਡਿਜ਼ਾਈਨ ਪੁੱਛ ਸਕਦੇ ਹੋ ਤੁਸੀਂ ਸਾਨੂੰ ਕਮੈਂਟ ਕਰਕੇ। ਦੇਖੋ ਜਿਹੜੀ ਆਪਾਂ ਲਗਾਏ ਆ, ਇਹਦੇ ਇੱਕ ਇੱਧਰ ਬਣਾਉਣੀ ਹੈ ਕੁੰਡੀ ਤੋਪਾ, ਇੱਕ ਇੱਧਰ ਬਣਾਉਣਾ। ਦੇਖੋ ਇਸ ਤਰ੍ਹਾਂ ਹੁਣ ਆਪਾਂ ਥੱਲੇ ਕੱਢ ਦਿੰਦੇ ਹਾਂ। ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਦੇਖੋ ਇਹ ਉੱਪਰਲਾ ਪਾਸਾ ਆਪਾਂ ਉੱਤੇ ਵੀ ਇਹੀ ਡਿਜ਼ਾਈਨ ਬਣਾਵਾਂਗੇ, ਨਹੀਂ ਤਾਂ ਆਪਾਂ ਥੱਲੇ ਥੱਲੇ ਬਣਾ ਸਕਦੇ ਸੀਗੇ, ਇਹਦੇ ਆਪਾਂ ਉੱਤੇ ਵੀ ਬਣਾਵਾਂਗੇ, ਸੋਹਣਾ ਲੱਗੂਗਾ। ਅਤੇ ਸਾਨੂੰ ਤੁਸੀਂ ਕਿਸੇ ਵੀ ਭੈਣ ਨੂੰ ਸੂਟ ਦੀ ਜ਼ਰੂਰਤ ਹੋਵੇ ਤਾਂ ਆਪਾਂ ਨੂੰ ਔਡਰ ਕਰ ਸਕਦੇ, ਕਿਸੇ ਵੀ ਕੱਪੜੇ 'ਤੇ, ਕਿਸੇ ਵੀ ਡਿਜ਼ਾਈਨ ਦਾ ਆਪਦੇ ਕੋਲੋਂ ਡਿਜ਼ਾਈਨ ਭੇਜ ਕੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ suit. Needle work, hand work ਦੇ ਅਤੇ ਪੇਂਟ ਦੇ, ਮਸ਼ੀਨ ਵਰਕ ਦੇ ਕੋਈ ਵੀ ਸੂਟ ਤਿਆਰ ਕਰਵਾਉਣੇ ਆਪਾਂ ਤੋਂ ਕਰਵਾ ਸਕਦੇ ਹਾਂ। ਚੋਪ ਦੀ ਚਿੜੀ ਦੇ ਵੀ ਕਰਵਾ ਸਕਦੇ ਹੋ। ਜਿਹੜਾ ਆਪਾਂ ਚੋਪ ਦੀ ਚਿੜੀ ਦਾ ਸੂਟ ਤਿਆਰ ਕਰਿਆ ਸੀ, ਉਹਦੀ ਵੀਡੀਓ ਸਾਥੋਂ ਬਣੀ ਨਹੀਂ ਕਾਹਲ 'ਚ। ਹੁਣ ਆਪਾਂ ਜਿਹੜਾ ਇੱਥੇ ਡਿਜ਼ਾਈਨ ਬਣਾਉਣਾ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਐਂ ਚੰਗਾ ਲੱਗੂਗਾ ਕਿ ਇੱਥੇ ਆਪਾਂ ਚਿੱਟਾ ਹੀ ਪਾਉਣਾ ਹੈ। ਇੱਕ ਲਾਈਨ ਆਪਾਂ ਚਿੱਟੇ ਦੀ ਪਾਉਣੀ ਹੈ, ਇੱਕ ਲਾਲ ਦੀ ਅਤੇ ਇੱਕ ਆਪਾਂ ਹਰੇ ਦੀ, ਤਿੰਨ ਕਲਰ ਪਾਉਣੇ ਆਪਾਂ। ਦੇਖੋ ਜਿਹੜਾ ਆਪਾਂ ਇੱਥੇ ਚਿੱਟਾ ਪਾਇਆ ਆਹ, ਇੱਥੇ ਰੈੱਡ ਪਊਗਾ ਅਤੇ ਇੱਥੇ ਫਿਰ ਹਰਾ ਪਊਗਾ, ਫਿਰ ਇੱਥੇ ਰੈੱਡ ਪਊਗਾ, ਠੀਕ ਹੈ ਜੀ। ਫਿਰ ਇੱਥੇ ਚਿੱਟਾ ਪਊਗਾ, ਇੱਥੇ ਹਰਾ ਪਊਗਾ, ਫਿਰ ਰੈੱਡ, ਫਿਰ ਚਿੱਟਾ, ਫਿਰ ਉੱਤੇ ਹਰਾ, ਠੀਕ ਹੈ। ਇਸ ਤਰ੍ਹਾਂ ਘੇਰੇ ਦਾ ਡਿਜ਼ਾਈਨ ਆ ਇਹ। ਆਪਾਂ ਇਹ ਸਾਰਾ ਘੇਰੇ 'ਤੇ ਤਾਂ ਕਰ ਲਿਆ।
ਤੇ ਸਾਨੂੰ ਜ਼ਰੂਰ ਆਰਡਰ ਕਰਿਓ, ਅਸੀਂ ਵਧੀਆ ਕੰਮ ਤੁਹਾਨੂੰ ਕਰਕੇ ਦੇਵਾਂਗੇ। ਤੇ ਸਾਡੀ ਵੀਡੀਓ ਪਸੰਦ ਆਵੇ ਤਾਂ ਸ਼ੇਅਰ ਤੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।